People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਮੱਝ ਵਿਕਾਊ ਹੈ, ਮਗਰ ਕੱਟੀ ਹੈ, ਸੂਈ ਨੂੰ 5-6 ਦਿਨ ਹੋ ਗਏ। ਇਸ ਟਾਈਮ ਜਿਹੜਾ ਦੁੱਧ ਹੈ ਇਹਦੇ ਥੱਲੇ 10 ਲੀਟਰ ਤਿਆਰ ਹੈ। 14 ਲੀਟਰ ਦੀ ਉਹ ਗਰੰਟੀ ਕਰਕੇ ਦਿੰਦੇ ਹੈ। ਪਿਛਲੇ ਸੂਏ ਇਹਨਾਂ ਨੇ 14 ਲੀਟਰ ਚੋਇਆ। ਕਾਲੇ ਰੰਗ ਦੀ ਕੁੰਡੀ ਮਧਰੀ ਗੋਡੀ ਵਾਲੀ ਮੱਝ ਹੈ। ਮੁੱਲ 1,15,000 ਰੁਪਈਆ ਕਰਦੇ ਹੈ, ਮੌਕੇ ਤੇ ਕਹਿੰਦੇ ਮਾਣ ਤਾਣ ਵੀ ਕਰਾਂਗੇ। ਇਹ ਮੱਝ ਪਿੰਡ ਗੁਮਟੀ ਕਲਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜ੍ਹੀ ਹੈ। ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਕੋਈ ਖਰੀਦਣ ਦਾ ਚਾਹਵਾਨ ਹੈ, ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ 98785 60398 ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀਡੀਓ ਪਵਾਉਣੀ ਹੈ ਤਾਂ ਤੁਸੀਂ ਮੇਰੇ ਨੰਬਰ ਤੇ 94172 34527 ਤੇ ਸੰਪਰਕ ਕਰ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ।